ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਡਿਸਕ ਪ੍ਰੋਬਲਮ ਹੋਣ ਕਰਕੇ ਅੱਜ ਮੈਂ ਰਾਜਵੀਰ ਵੀਰੇ ਦੇ ਫਿਨੋ ਤੇ ਨਹੀਂ ਜਾ ਪਾਇਆ ਵਾਹਿਗੁਰੂ ਤੇ ਮੈਂ ਘਰੇ ਬੈਠਾ ਟੀਵੀ ਤੇ ਸਾਰਾ ਸੰਸਕਾਰ ਹਨਾ ਸਾਰਾ ਕੁਝ ਲਾਈਵ ਦੇਖ ਰਿਹਾ ਸੀ ਅਜੇ ਅਸੀਂ ਰਾਜਵੀਰ ਵੀਰ ਦੇ ਦੁੱਖ ਚੋਂ ਬਾਹਰ ਨਹੀਂ ਆਏ ਹੁਣੇ ਯਾਰ ਪਤਾ ਲੱਗਦਾ ਹੈ ਵੀ ਵਰਿੰਦਰ ਘੁੰਮਣ ਜੋ ਕਿ ਬੋਡੀ ਬਿਲਡਿੰਗ ਦਾ ਬਾਦਸ਼ਾਹ ਸੀ ਸਾਡੇ ਵਿੱਚ ਨਹੀਂ ਰਿਹਾ ਬਹੁਤ ਦਿਲ ਅਦਾਸ ਹੋਇਆ ਸੁਣ ਕੇ ਆ ਥੋੜੇ ਦਿਨ ਪਹਿਲਾਂ ਜਦੋਂ ਅਸੀਂ ਸੇਵਾ ਕਰ ਰਹੇ ਸੀ ਵੀਰੇ ਨੇ ਮੇਰੀਆਂ ਵੀਡੀਓਜ਼ ਪਾਈਆਂ ਵੀਮਨ ਕਿਰਤ ਬਹੁਤ ਵਧੀਆ ਕੰਮ ਕਰ ਰਿਹਾ ਪਰ ਮੈਨੂੰ ਨਹੀਂ ਪਤਾ ਸੀ ਅੱਜ ਮੈਂ ਵੀਰੇ ਦੀਆਂ ਅਲਵਿਦਾ ਲਿਖ ਕੇ ਵੀਡੀਓ ਪਾਉਂਗਾ ਫੋਟੋਆਂ ਪਾਉਂਗਾ ਸੋ ਆਹੀ ਕਹਿੰਦੇ ਆਂ ਵੀ ਵਾਹਿਗੁਰੂ ਪਰਿਵਾਰ ਨੂੰ ਆਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ